ਵੀ ਸਾਡਾ ਇਹ ਮਾਮੇ ਦਾ ਫਾਰਮ ਹਾਊਸ ਬਾਹਰੋਂ ਦੇਖ ਆ ਦਿੰਦੀ ਆ। ਇਹ ਹੁਣ ਪਾਣੇ ਇਹਦਾ ਬਲੌਗ ਬਣਾ ਕੇ ਦੁਪਹਿਰ ਤੇ ਬਣ ਜਾਣਾ ਆ।
ਹੱਥ ਦਾ ਟੱਕ ਦਾ ਨਹੀਂ ਹੋ ਜਾ ਲੱਗੇ ਜਾਂ ਮੁੱਕ ਜਾਣੇ ਨਾ, ਫੇਰ ਆਣਾ ਤੇਰੇ ਨੂੰ।
ਆਣਾ ਨਹੀਂ ਅਸੀਂ।
ਸਮਝਾ ਫਿਰ ਤੇਰੇ ਨੂੰ ਆ ਜਾਣਾ।
ਇਹ ਮਾਮੇ ਦਾ ਫਾਰਮ ਹਾਊਸ, ਪਿੰਡ ਨੌਰਾ। ਸਾਰੀ ਬਣਾਣੀ ਆ ਤੁਸੀਂ। ਤਿੰਨ ਚਾਰ, ਤਿੰਨ ਰਹਿ ਗਈਆਂ ਮੁਰਗੇ, ਚਾਰ ਵਾ ਨਾ?
ਪੰਜ ਛੇ ਆ।
ਤਾਂ ਉਹ ਵੀ ਹੈਗੇ ਆ।
ਆ ਜਾ ਅੰਦਰ ਲੈ ਜਾ।
ਆ ਗਿਆ, ਆ ਗਿਆ।
ਇੱਧਰ ਲੈ ਜਾ।
ਆ ਹੁਣ ਜੈਸੋ ਆ ਕੰਮ।
ਹੂੰ
ਮੂੰਗਫਲੀ ਪਹਿਲਾਂ ਬੀਜੀ ਸੀ ਤੇ ਮੂੰਗਫਲੀ ਰਹਿ ਗਈ। ਆਹ ਤੇਰੇ ਬੂਟੇ ਆ ਤੇ ਸੱਚ ਤੈਨੂੰ ਦੱਸਣੇ ਮੈਂ, ਇਹ ਤੇਰੇ ਵਾਲੇ ਆ।
ਇਹ ਬੈਂਗਣਾ ਦੇ ਇਹ ਵੀ ਇਹ ਲੱਗਣ ਲੱਗੇ ਮਾਮਾ, ਹਨਾ?
ਹਾਂ, ਇਹ ਤੇਰੇ ਜਿਹੜੇ ਤੈਨੂੰ ਦਿੱਤੇ ਉਹ ਆ।
ਆਹੋ ਉਹੀ ਆ ਮੇਰੇ ਇਹ ਛੋਟੇ ਬੂਟੇ
ਤੇ ਮੈਂ ਮਹਾਰਾਜ ਸਾਰੇ ਮੈਂ ਸਾਰਿਆਂ ਨੂੰ ਪੰਜ ਪੰਜ ਬੂਟੇ ਸਾਰਿਆਂ ਨੇ ਇੱਥੇ ਆਂਢ ਗੁਆਂਢ ਚ ਵੰਡੇ ਵਾ।
ਵੰਡ ਤੇ ਇਹਨੂੰ ਲੱਗਣ ਲੱਗ।
ਇਹਨੂੰ ਵੀ ਉਹਨੂੰ ਪੁੱਛਿਆ ਹੋਏ ਜਾਂ ਨਹੀਂ ਹੋਏ ਕਿਸੇ ਦੇ।
ਹੂੰ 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 ਤੁਹਾਡੇ ਪਾਣੀ ਪੂਣੀ ਜ਼ਿਆਦਾ ਪੈਂਦਾ।
ਚੱਲ ਬੱਕਰੀ ਆ ਜਾ। ਆਹ ਮੂੰਗਫਲੀ ਆ, ਆੜੂ ਖਾ ਲਾ, ਉਹ ਡਿਫਾਲਟਰ ਆੜੂ ਆ, ਉਹ ਲੱਗੇ ਵਾ, ਉਹ ਖੱਟ ਬਿਠੇ ਆ।
ਆੜੂ ਖਾ ਲਏ?
ਆਹ ਅਦਰਕ ਆ, ਆਹ ਜਿਹੜੀ ਵੱਟ ਅਦਰਕ ਦੀ ਆ, ਅਦਰਕ ਦੇ ਬੂਟੇ ਆ।
ਅੱਛਾ।
ਇੱਥੋਂ ਲੱਗ ਕੇ ਇੱਥੇ ਤੇ ਅਦਰਕ ਆ,
ਹੂੰ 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 ਨਹੀਂ ਆ ਮਾਮਾ ਕਿਆ ਕਿਆ ਹੈ ਆਦਾ ਕਰੋ ਆਹ ਆਹ
ਇਹ ਅਦਰਕ। ਹੂੰ ਇੱਥੋਂ ਲੱਗ ਕੇ ਇੱਥੇ।
ਸਹੀ ਆ।
ਆਹ ਬੇਲਾਂ ਕਾਹਦੀ ਹੁਣ ਪੁੱਛ ਦੱਸ।
ਇਹ ਕਾਹਦੀਆਂ ਆ? ਇਹ ਹੈਗੇ ਆ ਮੈਂ ਕਿਹਾ ਜੀਵੀਗੰਦ ਵਾ, ਹਨਾ?
ਹਾਂ ਜੀ,
ਜੀਵੀਗੰਦ ਮੈਂ ਦੇਖਿਆ ਇਹ।
ਜੀ ਵੀ ਕਹਿੰਦੇ ਆ ਭੋਲੇ ਨੇ ਦਿੱਤੀ ਸੀ ਤੇ ਕਹਿੰਦੇ ਚੱਲ ਥੱਲੇ ਵੜਨਾ ਤੇ ਜੀ ਵੀ ਕਰ।
ਆ ਜੀਵੀਆਂ ਥੱਲੇ ਬਣਨਾ। ਆ ਹਲਦੀ ਹੋ ਗਈ।
ਆਹ ਹਲਦੀ ਹੈ ਜੀ। ਆਹ ਕਿੰਨੂ ਬਹੁਤ ਲੱਗਾ ਹੋਇਆ ਤੇ ਘੱਟ ਲੱਗਿਆ,
ਹੂੰ ਆ ਲੱਗੇ ਵਾ।
ਘੱਟ ਲੱਗੇ ਕਹਿੰਨੂੰ ਮਤਲਬ ਅੱਗੇ ਨਾਲੋਂ।
ਹੂੰ
ਆਹ ਆੜੂ ਸੀਗਾ, ਆੜੂ ਬਹੁਤ ਲੱਗਾ।
ਹੂੰ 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 ਹੂੰ
ਮਿਰਚਾਂ ਮਾਰਾ ਜਦ ਜ਼ਿਮੀਂਦਾਰਾਂ ਦੇ ਐ ਛੋਟੀ ਛੋਟੀਆਂ ਸੀ, ਮੇਰੇ ਮਿਰਚਾਂ ਲੱਗ ਰਹੀਆਂ ਸੀ।
ਆ ਬਿਮਰ ਆ ਮਿਰਚਾਂ ਹੋ ਗਈਆਂ। ਰਾਤ ਤੁਸੀਂ ਲੈ ਲੈ ਪਹਿਲਾਂ ਦੀਆਂ ਲਾਈਆਂ ਸੀਆਂ।
ਸ਼ਿਮਲਾ ਮਿਰਚ ਵੀ ਕਾਫੀ ਲੱਗੀ ਆ, ਦੋ ਚਾਰ ਵਾਰੀ ਖਾਧੀ ਵੀ ਆ।
ਹੂੰ
ਉਹ ਬੈਂਗਣ ਆ
ਸ਼ਿਮਲਾ ਮਿਰਚਾਂ ਲੱਗੀਆਂ ਵਾ, ਹੁਣ ਨਹੀਂ ਲੱਗੀਆਂ ਨਾ।
ਨਹੀਂ ਲੱਗੀਆਂ, ਫੋਲਿਆ ਤੋੜ ਲਿਆ।
ਫੁੱਲ ਆਏ ਵਾ, ਤੋੜੀਆਂ ਵਾ। ਅੱਛਾ ਉਹ ਬੈਂਗਣ ਲੱਗੇ ਵਾ।
ਆਹ ਟਮਾ ਟਮਾਟਰ ਨੂੰ ਅੱਜ ਕਹਿਰ ਆ ਗਿਆ।
ਨਹੀਂ ਆਹ ਬੈਂਗਣ ਪਹਿਲਾਂ ਲਾਏ ਸੀ ਤੁਸੀਂ?
ਇਹ ਹਾਂ ਟਾਈਮ ਪਹਿਲੇ ਲੱਗੇ ਹੋਏ।
ਆਹ ਮੇਰੇ ਭਿੰਡੀਆਂ।
ਹੂੰ ਆਹ ਟਮਾਟਾ ਬਹੁਤ ਲੱਗਿਆ, ਮੁੱਕ ਗਿਆ ਹੁਣ।
ਪਾਣੀ ਨਾਲ ਹੀ ਆ ਮਾਮਾ ਸਾਰਾ ਕੁਝ।
ਹੂੰ, ਪਾਣੀ ਪਾਣੀ ਤਾਂ ਰੋਜ਼ ਹੀ ਲਾਉਣਾ ਪੈਂਦਾ ਤਕਰੀਬਨ।
ਹੂੰ
ਆ ਭਿੰਡੀ ਬਹੁਤ ਲੱਗੀ ਆ।
ਉਹ ਦੂਜਾ ਉਹ ਨਾਖਾਂ
ਹਾਂ, ਉਹ ਨਾਸ਼ਪਾਤੀ ਦਾ ਗਰਮੀਆਂ ਨੂੰ ਵੀ ਖਾ ਸਕਦੇ ਆ, ਚਲਾਈ ਦਾ ਸਾਗ ਹਾਂ ਬਹੁਤ ਵਧੀਆ ਬਣਦਾ।
ਆ ਚਲਾਈ ਆ ਇਹ। ਹੂੰ ਇਹ ਚਲਾਈ ਆ।
ਆਹ ਆੜੂ ਆ ਹੁਣ ਲੱਗੇ ਆ, ਬਾਅਦ ਚ ਲੱਗੇ ਬਣਨੇ ਆ ਹਜੇ।
ਇਹ ਮੋਟੇ ਮੀਆਂ ਦੇ ਪੈਣੇ ਆ ਨਾ ਇਹ ਹੁਣੇ ਆ।
ਇਹ ਉਹ ਪਹਿਲੇ ਸੀ, ਉਹ ਹਾਈਬ੍ਰਿਡ ਸੀਗਾ।
ਹਾਂਜੀ ਹਾਂਜੀ ਆਹੋ।
ਆਹ ਇੱਕ ਉਹ ਬੱਗੂ ਬੁਸ਼ਾ ਛੋਟਾ।
ਇਹ ਕਈਆਂ ਦੇ ਮਾਮਾ ਜੀ ਸਾਡੇ ਹਜੇ ਐਡੇ ਐਡੇ ਕੀ ਆ, ਐਡਾ ਆ, ਐਡਾ ਆੜੂ ਆ ਇਹ।
ਇਹ ਹੋਣੇ ਆ, ਇਹ ਜੜ ਕੇ ਆਪੇ ਜੰਮਿਆ ਆ, ਉਹ ਮੁੱਲ ਲੈ ਕੇ ਲਾਇਆ
ਨਹੀਂ ਉਹ ਕਿ ਆਹ ਕਿੱਥੇ ਲੱਗੀਆਂ ਉਹ ਦੂਈਆਂ ਦੂਈਆਂ ਆ ਨਾ ਇਹ ਮਾਂ ਆ ਬੀਜਿਓ, ਇਹ ਮੂੰਗੀ ਆ।
ਕਿਆ। ਇਹ ਮੂੰਗੀ ਆ। ਆਹ ਮੌਸਮੀ ਆ। ਆਹ ਆਲੂ ਖਾਣਾ ਬਹੁਤ ਲੱਗਾ ਹੈਗੇ ਤਾਂ ਖੱਟੇ ਮਿੱਠੇ ਖੱਟੇ ਤੇ ਮਿੱਠੇ ਦਾ
ਤੇ ਤੋੜ ਤੋੜ ਲਏ ਤਾਂ ਹੁਣ ਹੁਣ ਤੋੜਾਈ ਹੋ ਗਈ ਇਹਦੀ ਨਾ।
ਖਤਮ ਹੋ ਗਿਆ। ਆਹ ਬੂਟਾ ਕਾਹਦਾ ਦੱਸ
ਇਹ ਪਤਾ ਨਹੀਂ
ਦੇਖ ਬਣੇ, ਇਹ ਔਲੇ ਦਾ ਬੂਟਾ ਜੀ, ਔਲਾ ਆ।
ਬੂਟਾ ਇਹ। ਅੱਛਾ ਔਲੇ ਆ ਇਹ।
ਇਹ ਲੱਗੇ ਲੱਗੂਗੇ
ਇਹ ਲੱਗੂਗੇ ਔਲੇ ਨੂੰ ਕਿ ਆਪਣਾ ਆਹ ਫੁੱਲ ਆਂਦਾ ਮੈਂ ਕਹਿੰਦਾ ਨਾ
ਹਾਂ ਲੱਗੇਗੇ ਜਦ ਬੂਟਾ
ਆਹ ਫੁੱਲ ਆਇਓ ਮੈਂ ਕਹਿੰਦਾ ਇਹ ਇਦਾਂ ਹੀ ਆ,
ਦੇਖੋ।
ਇਹ ਉਦਾਂ ਹੀ ਆ।
ਆ ਕੀ ਆ ਵੀ ਇੱਕ ਵਾਰੀ ਖਾ ਲਈਏ, ਇੱਕ ਦੋ ਵਾਰੀ।
ਅਸੀਂ ਵੀ ਕੀ ਆ ਤੋਰੀ ਖਾ ਲਈ ਆ, ਇਹ ਸਾਡੇ ਵੀ ਲੱਗੀਆਂ ਸੀਆਂ ਇੱਕ ਦੋ ਵਾਰੀ।
ਆਹ ਬਦਾਮ ਦਾ ਬੂਟਾ ਲੱਗੇ ਲੁੱਗੇ ਤਾਂ ਹੈ ਨਹੀਂ।
ਇਹ ਬਦਾਮ ਦਾ ਅਖਰੋਟਾਂ ਇਹਦੇ ਵਾਂਗੂ ਹੀ ਹੁੰਦੇ, ਆੜੂਆਂ ਵਾਂਗੂ ਲੱਗਣੇ।
ਆਹ ਆਹ ਚੀਕੂ ਸੀਗਾ, ਸੁੱਕ ਗਿਆ ਹੁਣ।
ਇਹ ਸਾਡੇ ਲੱਗੇ ਸੀਗੇ। ਅੰਬ ਦਾ ਚੱਲ ਪਿਆ ਤੁਹਾਡਾ ਦੇ। ਆਹ ਅੰਬ ਆਹ ਅੰਬ ਚੱਲ ਪਿਆ ਦੇ।
ਆ ਅੰਬ ਦਾ ਇਹ ਦੇਖੋ ਕੀ ਲੱਗਦਾ ਕੀ ਨਹੀਂ ਲੱਗਦਾ।
ਨਹੀਂ ਲੱਗੂਗਾ ਇਹਨੂੰ, ਤੁਹਾਡੇ ਨਸਲੀ ਆ ਬੂਟਾ ਵੀ।
ਆਹ ਨਿੰਬੂ ਆ, ਆਹ ਅਨਾਰ ਦਾ ਵੀ ਲਾਇਆ ਬੂਟਾ ਕਿਸੇ ਨੂੰ
ਅਨਾਰ ਦਾ ਕਿਹੜਾ ਆ? ਆਹਾ
ਛੋਟਾ।
ਆਹ ਅਨਾਰ ਵਾ, ਛੋਟਾ ਜਿਹਾ ਹੈ ਇਹ ਤਾਂ।
ਆਹੋ, ਆ ਵੀ ਲੱਗੀ ਹੋਣਾ ਆ ਛੋਟੇ ਕਰੇਲੇ।
ਆਹ ਛੋਟੇ ਛੋਟੇ ਆ ਜਦੋਂ ਉਹ ਢੱਕ ਕਰੇਲੇ ਹੁੰਦੇ ਜਿੱਦਾਂ ਉਹ ਆ।
ਇਹ ਪਹਾੜੀ ਕਰੇਲੇ ਮਾਮਾ ਇਹ। ਇਹ ਆਹੋ, ਇਹ ਪਹਾੜੀ ਕਰੇਲੇ ਮੈਂ ਬੀ ਬੀ ਵਿੱਚ ਰਲਾਏ ਹੋ ਸੀ, ਮੇਰੇ ਕੋਲ ਸੀਗਾ ਇਹ ਵੀ।
ਇਹ ਇਹ ਛੇਤੀ ਤੋੜਨੇ ਪੈਂਦੇ ਆ।
ਆ ਮੈਂ ਰਲਾਏ ਹੋ ਸੀ ਇਹ ਵੀ, ਇਹ ਜਿਹੜਾ ਦੂਆ ਆ ਮੈਂ ਤੁਹਾਨੂੰ।
ਜਾਂ ਤੇਰੇ ਵਾਲੇ ਪਿੱਛੇ ਜਿਹੜੇ ਆਪਣੇ ਵਾਲੇ ਦਾ ਆ
ਆ ਉਹੀ ਇਹ ਪਹਾੜੀ ਕਰੇਲੇ ਉਹ ਆ, ਮੈਨੂੰ ਕਿਸੇ ਬੰਦੇ ਨੇ ਦਿੱਤੇ ਸੀ ਇਹ, ਅਸੀਂ ਲਾਏ, ਬਹੁਤ ਲੱਗੇ ਸੀ ਕਰੇਲੇ ਇਹ।
ਸਾਰਾ ਵਾਲਾ ਸਾਰਾ ਜੀ ਤੋੜ ਕੇ ਨਾ ਜਦੇ ਖਾਣੀ ਆ, ਕੱਟ ਕੇ ਨਿੰਬੂ ਪਾ ਕੇ, ਉਹਦਾ ਟੇਸਟ ਹੀ ਵੱਖਰਾ।
ਹੂੰ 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 ਉਹ
ਇਦਾਂ ਦਾ ਪਿੰਜਰਾ ਬਣਾਓ, ਉੱਥੇ ਜਗ੍ਹਾ ਤੇ ਰੱਖੋ, ਥੋੜੇ ਲਿਆ ਕੇ ਮਿਲ ਜਾਂਦੇ ਆ ਜਿੱਥੋਂ ਮਰਜ਼ੀ ਦੂਜੇ ਬੰਦੇ ਨੂੰ ਦੇ ਦਿੰਦੇ ਹੁੰਦੇ ਆ।
ਆ ਉੱਥੇ ਰੱਖਦੇ ਆ। ਹੂੰ ਹੂੰ ਆਹੋ, ਨਹੀਂ ਹੈਗੇ ਮੁੰਡਿਆਂ ਕੋਲ ਪਿੰਡ, ਉਹ ਦੇ ਦੇਣੇ ਆ।
ਦੇ ਦਿੰਦੇ ਨਹੀਂ ਉਹ ਇਦਾਂ ਨਾ ਏਦਾਂ ਦੀ ਜਗ੍ਹਾ ਤੇ, ਜਿੱਦਾਂ ਜਗ੍ਹਾ ਤੇ ਆ ਸੋਹਣੇ ਲੱਗਦੇ ਆ।
ਹਾਂਜੀ ਹਾਂਜੀ ਹਾਂਜੀ
ਸੋਹਣੀ ਗੱਲ, ਦੇਖਣ ਵਾਲਾ ਕੋਈ ਓਪਰਾ ਬੰਦਾ ਆਉਂਦਾ, ਦੇਖ ਕੇ ਖੁਸ਼ ਹੋ ਜਾਂਦਾ।
ਹਾਂਜੀ,
ਬਸ ਜੇ ਬੰਦਾ ਖੁਸ਼ ਹੋ ਗਿਆ ਸਮਝੋ ਰੱਬ ਖੁਸ਼ ਹੋਇਆ।
ਰੱਬ ਖੋਜਵਾ। ਸੋ
ਫੜ ਲਿਆ ਹੀ ਫੇਰ ਤੋਂ ਆਹ ਜਦੋਂ ਰਾਜ ਸਾਹਿਬ ਨੂੰ ਆਇਆ ਕਿਸੇ ਦਾ।
ਨਹੀਂ ਨਹੀਂ, ਉਹ ਤਾਂ ਕੋਈ ਨਹੀਂ, ਆਪਾਂ ਆ ਜਾਣਾ ਮੁੰਡੇ ਨੂੰ, ਇਹਨੂੰ ਹੀ ਲੈ ਕੇ ਆਉਣਾ ਹੁੰਦਾ ਮੈਂ ਪਿਛਲੀ ਵਾਰ, ਗਾਹਾਂ ਦੀ ਬਾਰ ਨੂੰ ਲਿਆਵਾਂਗੇ ਫੇ।
ਆਹੋ।